ਮੇਰਾ ਨਾਮ ਜੀ ਲਖਵੀਰ ਸਿੰਘ ਹੈ ਜੀ।
ਤੇ ਅੱਜ ਜੋ ਅੱਗ ਲੱਗੀ ਹੈ, ਕਿੰਨੇ ਕੁ ਵਜੇ ਦੀ ਘਟਨਾ, ਕੀ ਹੈਗਾ ਸਾਰਾ?
ਇਹ ਘਟਨਾ ਜੀ 3:55 ਕੁ ਮਿੰਟ ਤੇ ਸਾਨੂੰ ਕਾਲ ਆਈ ਸੀਗੀ ਕਿ ਉੱਥੇ ਅੱਗ ਲੱਗੀ ਹੋਈ ਹੈ ਤੇ ਫਿਰ ਅਸੀਂ ਤੁਰੰਤ ਪਹੁੰਚੇ ਹਾਂ। ਇੱਥੇ ਆ ਕੇ ਅਸੀਂ ਅੱਗ ਨੂੰ ਕੰਟਰੋਲ ਕੀਤਾ। ਤਿੰਨ ਚਾਰ ਗੱਡੀਆਂ ਲੱਗ ਗਈਆਂ ਜੀ ਇੱਥੇ ਸਾਡੀਆਂ, ਸਿੱਧੀਆਂ ਹੀ ਲੱਗ ਰਹੀਆਂ। 2 ਘੰਟੇ ਹੋ ਗਏ ਅੱਗ ਲੱਗੀ ਨੂੰ।
ਕਿੰਨੀਆਂ ਗੱਡੀਆਂ ਕਿੰਨੀਆਂ ਨੇ ਤੁਹਾਡੇ ਕੋਲ?
ਚਾਰ ਗੱਡੀਆਂ ਲੱਗ ਗਈਆਂ ਜੀ ਹੁਣ ਤੱਕ।
ਇਹ ਅੱਗ ਲੱਗੀ ਕਿੱਥੇ, ਐਗਜ਼ੈਕਟ ਜਗ੍ਹਾ ਕਿਹੜੀ ਹੈ?
ਐਗਜ਼ੈਕਟ ਇਹ ਜੀ ਆਪਣੇ ਚਾਵਾ ਰੋਡ ਆ ਜੀ, ਜਿਹੜਾ ਆਪਣੇ ਬੀਜੇ ਜਾਂਦਾ ਵਾ, ਉਸ ਰੋਡ ਦੇ ਉੱਤੇ ਟੋਭਾ, ਉਹਦੇ ਉੱਤੇ ਲੱਗੀ ਆ ਜੀ ਅੱਗ।
ਕਾਰਨ ਕੀ ਮੰਨਦੇ ਹੋ ਅੱਗ ਲੱਗਣ ਦਾ?
ਕਾਰਨ ਜੀ ਜਿਵੇਂ ਆਪਣੇ ਕੂੜਾ ਪਿਆ, ਕੋਈ ਗਰਮ ਕੁਛ ਨਾ ਕੁਛ ਚੀਜ਼ ਕੋਈ ਸੁੱਟੀ ਹੋਈ ਆ, ਉਹਦੇ ਨਾਲ ਹੀ ਲੱਗ ਸਕਦੀ ਹੈ।
ਤੇ ਕੀ ਲੱਗਦਾ ਵੀ ਜੀਵ ਜੰਤੂਆਂ ਦਾ ਵੀ ਨੁਕਸਾਨ ਹੋਇਆ ਹੋਊਗਾ?
ਹੋ ਸਕਦਾ ਜੀ, ਵਿੱਚ ਟੋਭਾ ਵਾ, ਰਹਿ ਸਕਦੇ ਨੇ, ਕੋਈ ਨਾ ਕੋਈ ਹੋ ਸਕਦਾ, ਪਰ ਦੇਖਣ ਨੂੰ ਤਾਂ ਸਾਨੂੰ ਮਿਲਿਆ ਨਹੀਂ ਕੋਈ। ਅਸੀਂ ਵਿੱਚ ਵੜ ਕੇ ਅੱਗ ਬੁਝਾਈ ਆ ਕਿ ਕੋਈ ਨੁਕਸਾਨ ਹੋਇਆ।
ਜਿਵੇਂ ਕਿ ਹਜੇ ਵੀ ਅੱਗ ਥੋੜੀ ਥੋੜੀ ਛਿੜਕ ਰਹੀ, ਕਿੰਨਾ ਕੁ ਟਾਈਮ ਲੱਗੂ ਹਜੇ?
ਹਜੇ ਸਾਨੂੰ ਲੱਗ ਜਾਣਾ ਜੀ ਅੱਧਾ ਪੌਣਾ ਘੰਟਾ ਹੋਰ ਹਜੇ ਘੱਟੋ ਘੱਟ।
ਕਿੰਨੇ ਕਿੰਨੇ ਘੰਟਿਆਂ ਤੋਂ ਲੱਗੇ ਹੋਏ ਹੋ?
ਅਸੀਂ 2 ਘੰਟਿਆਂ ਤੋਂ ਲੱਗੇ ਹੋਏ ਹਾਂ ਜੀ।
ਬਾਹਰੋਂ ਵੀ ਮੰਗਾਈਆਂ ਕੋਈ ਗੱਡੀ?
ਬਾਹਰੋਂ ਗੱਡੀ ਖੰਨੇ ਤੋਂ ਮੰਗਾਈ ਆ ਜੀ ਅਸੀਂ ਐਮਰਜੈਂਸੀ 'ਚ। ਦੋ ਗੱਡੀਆਂ ਇੱਥੇ ਸਮਰਾਲੇ ਤੋਂ ਲੱਗੀਆਂ ਹੋਈਆਂ ਸੀਗੀਆਂ ਜੀ, ਇੱਕ ਗੱਡੀ ਖੰਨੇ ਤੋਂ ਮੰਗਵਾਈ ਆ ਜੀ।
ਇੱਧਰ ਦੇਖੀ ਵੀਰੇ, ਸੱਪ ਸੁੱਪ ਬਹੁਤ ਆਉਣੇ ਆ ਹੁਣ।
ਲਵਜੋਤ ਸਿੰਘ ਹੈ ਜੀ।
ਜਿਹੜੀ ਅੱਗ ਲੱਗੀ ਹੈ, ਕੀ ਹੈਗਾ ਇਹ ਸਾਰਾ?
ਇਹ 4 ਕੁ ਵਜੇ ਅੱਗ ਲੱਗੀ ਹੈ ਜੀ, ਆਟੋਮੈਟਿਕ ਲੱਗੀ ਹੈ ਜੀ। ਉੱਥੇ ਕੂੜੇ ਵਾਲੇ ਢੇਰ ਤੋਂ ਅੱਗ ਵੱਧਦੀ ਵੱਧਦੀ ਗਈ ਹੈ। ਇੱਥੇ ਖੜੇ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ, ਉੱਥੋਂ ਚਾਰ ਗੱਡੀਆਂ ਆ ਗਈਆਂ ਸੀਗੀਆਂ। ਉਸ ਤੋਂ ਬਾਅਦ ਗੱਡੀਆਂ ਨੇ ਆ ਕੇ ਅੱਗ ਬੁਝਾ ਦਿੱਤੀ ਹੈ ਜੀ। ਘੰਟਾ ਕੁ ਅੱਗ ਲੱਗੀ ਹੈ ਪੂਰੀ।
ਕੀ ਗੱਲ ਕਰੀਏ, ਕੀ ਕਿਹੜੀ ਜਗ੍ਹਾ ਜਿਹੜੀ ਜਿੱਥੇ ਅੱਗ ਲੱਗੀ ਹੈ?
ਚਾਵਾ ਰੋਡ ਤੇ ਜੀ, ਕਮਲ ਕਲੋਨੀ ਦਾ ਜਿਹੜਾ ਟੋਭਾ, ਉੱਥੇ ਲੱਗੀ ਹੈ ਜੀ ਅੱਗ ਜੀ।
ਇਹ ਜੀਵ ਜੰਤੂ ਵੀ ਹੈਗੇ ਨੇ ਕੋਈ?
ਜੀਵ ਜੰਤੂ ਹਾਂਜੀ ਹੈਗੇ, ਇਹਦੇ ਵਿੱਚ ਪੰਛੀ ਰਹਿੰਦੇ ਆ ਜੀ ਦਰਖਤਾਂ ਦੇ ਆਲੇ ਦੁਆਲੇ। ਬਾਕੀ ਜਿਹੜਾ ਘਰਾਂ ਦੇ ਵਿੱਚ ਮਾੜਾ ਮੋਟਾ ਹੀ ਅੱਗ ਦੇ ਨਾਲ ਥੋੜਾ ਬਹੁਤਾ ਨੁਕਸਾਨ ਹੋ ਗਿਆ ਜੀ।
ਜਾਨਵਰਾਂ ਦਾ ਨੁਕਸਾਨ ਹੋਇਆ ਹੋਊਗਾ ਜੀਵ ਜੰਤੂਆਂ ਦਾ?
ਹਾਂਜੀ ਹਾਂਜੀ, ਜਾਨਵਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਕੀ ਕਾਰਨ ਕੀ ਮੰਨਦੇ ਹੋ ਤੁਸੀਂ ਅੱਗ ਲੱਗਣ ਦੇ?
ਕਾਰਨ ਤਾਂ ਕੁਛ ਨਹੀਂ ਹੈ ਜੀ, ਉਹ ਕੂੜੇ ਦੇ ਢੇਰ ਤੋਂ ਅੱਗ ਵੱਧਦੀ ਵੱਧਦੀ ਗਈ ਹੈ ਜੀ ਗਾਂਹ। ਕਾਰਨ ਕੁਛ ਨਹੀਂ।
ਤੁਹਾਡੀ ਰਹਿائش ਇੱਥੇ ਨੇੜੇ ਤੇੜੇ ਹੀ ਹੈ?
ਨਹੀਂ ਨਹੀਂ ਜੀ, ਮੈਂ ਤਾਂ ਇੱਥੇ ਮੰਡੀ ਦੇ ਵਿੱਚ ਆ ਰਿਹਾ ਸੀਗਾ ਜੀ, ਮੰਡੀ ਦੇ ਵਿੱਚ ਉਹਨੇ ਦੇਖ ਲਿਆ, ਇੱਥੇ ਨਾਲ ਦੇ ਮੁੰਡਿਆਂ ਨੇ ਫੋਨ ਕਰਤਾ ਜੀ।
ਜਿਹੜਾ ਕੂੜੇ ਦਾ ਢੇਰ ਲੱਗਿਆ ਜਾਇਜ਼ ਮੰਨ?
ਆ ਵੀ ਤਿਆਰ ਹੀ ਬੈਠਾ। ਉਹ ਚੱਲਦੇ ਹਸਪਤਾਲ ਵਾਲੀ ਗਲੀ ਜਿਹੜੀ ਕੱਟ।